ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਤੁਸੀਂ ਲਗਾਤਾਰ ਜੁੜੇ ਹੋਏ ਹੋ। ਮੈਂ ਹਾਂ ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ। ਇਸ ਵੇਲੇ ਦੀ ਸਭ ਤੋਂ ਵੱਡੀ ਇੰਪੋਰਟੈਂਟ ਖਬਰ ਆ ਰਹੀ ਹੈ ਕਿ ਪਾਣੀਆਂ ਦੇ ਮੁੱਦੇ ਤੇ ਮੋਰਚਾ ਲੁਧਿਆਣਾ ਵਿੱਚ ਲੱਗਿਆ ਹੋਇਆ ਸੀ। ਲੱਖਾ ਸਿਧਾਣੇ ਨੂੰ ਲੈ ਕੇ ਇੰਪੋਰਟੈਂਟ ਖਬਰ ਆ ਰਹੀ ਨੇ ਕਿ ਪੰਜਾਬ ਦੀ ਪੁਲਿਸ ਨੇ ਘੇਰਾਬੰਦੀ ਕੀਤੀ, ਗੱਡੀਆਂ ਦਾ ਕਾਫਲਾ ਲੱਖਾ ਸਿਧਾਣਾ ਨੂੰ ਘੇਰ ਰਿਹਾ ਸੀ। ਹੰਗਾਮਾ ਹੋਇਆ ਲੁਧਿਆਣਾ 'ਚ। ਕਾਲੇ ਪਾਣੀ ਮੋਰਚੇ ਦੀ ਟੀਮ ਵੱਲੋਂ ਜ਼ਬਰਦਸਤ ਹੰਗਾਮਾ ਹੋਇਆ। ਬੁੱਢੇ ਨਾਲੇ ਨੂੰ ਲੈ ਕੇ ਜ਼ਬਰਦਸਤ ਹੰਗਾਮੇ ਦੇ ਦੌਰਾਨ ਕਈ ਪ੍ਰਦਰਸ਼ਨਕਾਰੀਆਂ ਨੂੰ ਕਸਟਡੀ ਦੇ ਵਿੱਚ ਲੈ ਲਿਆ ਗਿਆ। ਜਥੇਬੰਦੀਆਂ ਵੱਲੋਂ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਈ ਪ੍ਰਦਰਸ਼ਨਕਾਰੀਆਂ ਨੂੰ ਕਸਟਡੀ ਦੇ ਵਿੱਚ ਲਿਆ ਗਿਆ ਹੈ। ਭਾਈ ਥੋੜਾ ਆਰਾਮ ਸੇ। ਖਬਰ ਆ ਰਹੀ ਹੈ ਕਿ ਕਾਲੇ ਪਾਣੀ ਮੋਰਚੇ ਦੀ ਟੀਮ ਦੇ ਵੱਲੋਂ ਜ਼ਬਰਦਸਤ ਹੰਗਾਮਾ ਕੀਤਾ ਗਿਆ। ਲੱਖੇ ਸਿਧਾਣੇ ਨੂੰ ਲੈ ਕੇ ਇੰਪੋਰਟੈਂਟ ਖਬਰ ਆ ਰਹੀ ਹੈ ਕਿ ਪੰਜਾਬ ਪੁਲਿਸ ਦੀਆਂ 5 ਤੋਂ ਜ਼ਿਆਦਾ ਗੱਡੀਆਂ ਦਾ ਕਾਫਲਾ ਲੱਖਾ ਸਿਧਾਣਾ ਦਾ ਪਿੱਛਾ ਕਰ ਰਿਹਾ ਸੀ, ਜਿਸ ਦੀ ਅਗਵਾਈ ਦੇ ਵਿੱਚ ਪਾਣੀਆਂ ਦਾ ਮੋਰਚਾ ਲੁਧਿਆਣਾ ਦੇ ਵਿੱਚ ਲੱਗਿਆ ਹੋਇਆ। ਬੁੱਢੇ ਨਾਲੇ ਨੂੰ ਲੈ ਕੇ ਇੱਕ ਵੱਡੀ ਚਰਚਾ ਪੰਜਾਬ ਦੀ ਸਿਆਸਤ ਵਿੱਚ ਹੋ ਰਹੀ ਸੀ। ਤੁਹਾਨੂੰ ਯਾਦ ਹੋਏਗਾ ਕਿ ਗੰਦਲੇ ਪਾਣੀ ਨੂੰ ਲੈ ਕੇ ਪੰਜਾਬ ਦੇ ਲੋਕਾਂ 'ਚ ਇੱਕ ਪਰਸੈਪਸ਼ਨ ਲੱਖਾ ਸਿਧਾਣਾ ਤੇ ਉਸ ਦੇ ਸਾਥੀਆਂ ਨੇ ਖੜੀ ਕੀਤੀ ਕਿ ਪੰਜਾਬ ਦੇ ਲੋਕ ਇਸ ਪਾਣੀ ਦੇ ਨਾਲ ਮਰ ਰਹੇ ਨੇ। 3 ਤਰੀਕ ਬੜੇ ਇੰਪੋਰਟੈਂਟ ਸੀ। ਅੱਜ ਦੇ ਦਿਨ ਇੰਪੋਰਟੈਂਟ ਇਸ ਕਰਕੇ ਤਰੀਕ ਰਹੀ ਕਿ ਜਦੋਂ ਲੱਖਾ ਸਿਧਾਣਾ ਇਸ ਹਜੂਮ ਨੂੰ ਪਾਰਟਿਸਿਪੇਟ ਕਰ ਰਿਹਾ ਸੀ, ਉਸ ਦੀਆਂ ਗੱਡੀਆਂ ਦਾ ਪਿੱਛਾ ਕੀਤਾ ਗਿਆ। ਪੰਜਾਬ ਪੁਲਿਸ ਦੇ ਮੁਲਾਜ਼ਮ ਗੱਡੀਆਂ ਦਾ ਪਿੱਛਾ ਇਸ ਤਰੀਕੇ ਨਾਲ ਕਰ ਰਹੇ ਸੀ ਕਿ 5 ਤੋਂ 7 ਗੱਡੀਆਂ ਦਾ ਕਾਫਲਾ ਚੇਸਿੰਗ ਕਰਦਾ ਦਿਖਾਈ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਪੰਜਾਬ ਦੀ ਪੁਲਿਸ ਨੇ ਗੱਡੀਆਂ ਪਿੱਛੇ ਲਗਾ ਕੇ ਲੱਖਾ ਸਿਧਾਣਾ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਤਾਂ ਪਾਣੀਆਂ ਦੇ ਮਸਲੇ ਤੇ ਜ਼ਬਰਦਸਤ ਹੰਗਾਮਾ ਲੁਧਿਆਣਾ ਦੇ ਵਿੱਚ ਦੇਖਿਆ ਜਾ ਸਕਦਾ। ਸਨਅਤੀ ਸ਼ਹਿਰ ਹੈ, ਇੱਕ ਪਾਸੇ ਵੱਡੇ ਪੱਧਰ ਤੇ ਸਨਅਤ ਸ਼ਹਿਰ ਦੇ ਉਹ ਲੋਕ ਨੇ, ਵਪਾਰੀ ਲੋਕ ਨੇ ਜਿਹੜੇ ਇਸ ਬਿਜ਼ਨਸ ਦੇ ਨਾਲ ਜੁੜੇ ਹੋਏ ਸੀ, ਦੂਜੇ ਪਾਸੇ ਲੁਧਿਆਣਾ ਦੇ ਵਾਸੀ, ਤੀਜੇ ਪਾਸੇ ਮੋਰਚੇ ਦੇ ਲੋਕ ਜਿਨ੍ਹਾਂ ਦਾ ਮੰਨਣਾ ਹੈ ਕਿ ਪੰਜਾਬ ਦੇ ਪਾਣੀ ਨੂੰ ਗੰਦਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਰਸੇਮ ਭਾਰਦਵਾਜ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਤਰਸੇਮ, ਕੀ ਕੁਝ ਜਾਣਕਾਰੀਆਂ? ਲੱਖੇ ਸਿਧਾਣੇ ਦਾ ਪਿੱਛਾ ਪੰਜਾਬ ਦੀ ਪੁਲਿਸ ਕਰ ਰਹੀ ਸੀ, ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਪੁਲਿਸ ਦੀ ਸਟ੍ਰੈਟਜੀ ਬੜੀ ਜ਼ਬਰਦਸਤ ਸੀ ਇਸ ਮੌਕੇ ਤੇ।
ਹਾਂ ਬਿਲਕੁਲ ਕ੍ਰਿਸ਼ਨ ਜੀ, ਜਿਸ ਤਰ੍ਹਾਂ ਨਾਲ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਵੱਲੋਂ ਸੱਦਾ ਦਿੱਤਾ ਗਿਆ ਸੀ, 3 ਦਸੰਬਰ ਨੂੰ ਵੇਰਕਾ ਮਿਲਕ ਪਲਾਂਟ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਇਕੱਠ ਹੋਣਾ ਸੀ, ਜਿਸ ਦੇ ਵਿੱਚ ਵਾਤਾਵਰਣ ਪ੍ਰੇਮੀ ਹਰਿਆਣਾ ਤੋਂ, ਰਾਜਸਥਾਨ ਤੋਂ, ਪੰਜਾਬ ਤੋਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਸਮਰਥਨ ਦਿੱਤਾ ਗਿਆ ਸੀ, ਜਿਸ ਦੇ ਵਿੱਚ ਅਮਿਤੋਜ ਮਾਨ, ਲੱਖਾ ਸਿਧਾਣਾ, ਕਪਿਲ ਅਰੋੜਾ, ਕੁਲਦੀਪ ਖਹਿਰਾ ਤੇ ਹੋਰ ਜਿਹੜੇ ਵੱਡੇ ਇਸ ਮੋਰਚੇ ਨੂੰ ਲੀਡ ਕਰ ਰਹੇ ਸੀ, ਉਹਨਾਂ ਵੱਲੋਂ ਸੱਦਾ ਸੀਗਾ ਵੀ ਸਾਰੇ ਇਕੱਠੇ ਹੋਵੋ ਤਾਂ ਜੋ ਬੁੱਢੇ ਨਾਲੇ ਨੂੰ ਜਿਹੜਾ ਕੈਮੀਕਲ ਵਾਲਾ ਤੇ ਕਾਲਾ ਪਾਣੀ ਪਾਇਆ ਜਾ ਰਿਹਾ, ਜਿਸ ਨਾਲ ਪਾਣੀ ਗੰਦਾ ਹੋ ਰਿਹਾ, ਗੰਧਲਾ ਹੋ ਰਿਹਾ, ਸਤਲੁਜ ਦਾ ਪਾਣੀ ਜਿਹੜਾ ਕਿ ਇਹ ਤਕਰੀਬਨ ਦੇਖਿਆ ਜਾਵੇ ਮਾਲਵੇ ਦੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰਦਾ ਹੈ, ਰਾਜਸਥਾਨ ਦੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰਦਾ ਹੈ। ਉਸ ਨੂੰ ਲੈ ਕੇ ਇਹ ਜਿਹੜੀਆਂ ਲਾਈਨਾਂ ਵੱਲੋਂ ਪਾਣੀ ਪਾਇਆ ਜਾ ਰਿਹਾ ਹੈ, ਉਹਨਾਂ ਦੇ ਆਪ ਜਿਹੜੇ ਨਿੱਜੀ ਤੌਰ ਤੇ CTP plant ਲੱਗੇ ਹੋਏ ਨੇ, ਇਹ ਉਹਨਾਂ ਨੂੰ ਬੰਦ ਕਰਨ ਦਾ ਸੱਦਾ ਸੀ ਵੀ ਤਾਜਪੁਰ ਰੋਡ ਤੇ ਇੱਕ ਜੱਥਾ ਜਿਹੜਾ ਹੈਗਾ ਇੱਥੋਂ ਤੇ ਪੈਦਲ ਜਾਵਾਂਗੇ ਤੇ ਉਹ ਬੰਦ ਕੀਤਾ ਜਾਊਗਾ। ਲੇਕਿਨ ਪਰ ਪਹਿਲੀ ਤਾਂ ਗੱਲ, ਜਦੋਂ ਸਵੇਰ ਦੇ ਸਮੇਂ ਹੀ ਜਿਹੜੇ ਲੋਕ ਹਰਿਆਣੇ ਤੋਂ ਆ ਰਹੇ ਸੀ, ਰਾਜਸਥਾਨ ਤੋਂ ਆ ਰਹੇ ਸੀ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਇਸੇ ਮੋਰਚੇ ਦੇ ਵਿੱਚ ਯੋਗਦਾਨ ਪਾਉਣ ਲਈ ਜਿਹੜੇ ਅੰਮ੍ਰਿਤਪਾਲ ਸਿੰਘ ਲੋਕ ਸਭਾ ਮੈਂਬਰ ਨੇ, ਉਹਨਾਂ ਦੇ ਪਿਤਾ ਤਰਸੇਮ ਸਿੰਘ ਵੀ ਆਏ, ਉਹਨਾਂ ਨੂੰ ਵੀ ਜਿਹੜਾ ਹੈਗਾ ਸਵੇਰੇ ਉਹਨਾਂ ਦੇ ਸਾਥੀਆਂ ਸਮੇਤ ਡਿਟੇਨ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚ ਕੁਝ ਔਰਤਾਂ ਵੀ ਸੀ, ਸਭ ਨੂੰ ਡਿਟੇਨ ਕੀਤਾ ਗਿਆ। ਉਸ ਤੋਂ ਥੋੜੀ ਦੇਰ ਬਾਅਦ ਹੀ ਫਿਰੋਜ਼ਪੁਰ ਰੋਡ ਤੇ ਮੁੜ ਤੋਂ ਜਿਹੜਾ ਹੈਗਾ ਜਿੰਨੇ ਵੀ ਕਾਲੇ ਪਾਣੀ ਮੋਰਚੇ ਦੇ ਮੈਂਬਰ ਨੇ, ਜਿੰਨੇ ਵੀ ਵਾਤਾਵਰਨ ਪ੍ਰੇਮੀ ਨੇ, ਜਿੰਨੇ ਵੀ ਜਿਹੜੇ ਇਹ ਲੋਕ ਨੇ ਉੱਤੇ ਇਕੱਠੇ, ਉਹਨਾਂ ਵੱਲੋਂ ਫਿਰੋਜ਼ਪੁਰ ਰੋਡ ਪੂਰੀ ਤਰ੍ਹਾਂ ਨਾਲ ਜਾਮ ਕਰ ਦਿੱਤਾ ਗਿਆ। ਲੇਕਿਨ ਜਿੰਨੇ ਵੀ ਮੈਂਬਰ ਸੀ, ਜਿਸ ਤਰ੍ਹਾਂ ਨਾਲ ਲੱਖਾ ਸਿਧਾਣਾ ਸੀ, ਹੋਰ ਮੈਂਬਰ ਸੀ, ਸਭ ਨੂੰ ਉਹ ਜਿਹੜਾ ਪੁਲਿਸ ਨੇ ਡਿਟੇਨ ਕਰਨ ਲਈ ਲਗਾਤਾਰ ਪੁਲਿਸ ਦੀਆਂ ਜਿਹੜੀਆਂ ਪੁਲਿਸ ਲਗਾਈ ਹੋਈ ਸੀ, ਇਸੇ ਤਰ੍ਹਾਂ ਲੱਖਾ ਸਿਧਾਣਾ ਨੂੰ ਵੀ ਲੁਧਿਆਣੇ ਨਹੀਂ ਪਹੁੰਚਣ ਦਿੱਤਾ, ਉਹਨਾਂ ਨੂੰ ਵੀ ਡਿਟੇਨ ਕੀਤਾ। ਉਸ ਤੋਂ ਬਾਅਦ ਹੋਰ ਵੀ ਸਾਥੀ ਸਭ ਨੂੰ ਡਿਟੇਨ ਕੀਤਾ ਗਿਆ। ਲੇਕਿਨ ਪਰ ਥੋੜੇ ਸਮੇਂ ਬਾਅਦ ਅਮਿਤੋਜ ਮਾਨ ਪਹੁੰਚਦੇ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਇੱਕ ਸਪੀਚ ਕਰਨ ਤੋਂ ਬਾਅਦ ਇਹੀ ਕਿਹਾ ਜਾਂਦਾ ਸੀ ਤਾਜਪੁਰ ਰੋਡ ਵੱਲ ਵਧਾਂਗੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿਸ ਦੇ ਵਿੱਚ ਤਕਰੀਬਨ ਪੰਜਾਬ, ਹਰਿਆਣਾ, ਹਿਮਾਚਲ ਤੇ ਲੁਧਿਆਣਾ ਦੇ ਲੋਕ ਜਿਹੜੇ ਸ਼ਾਮਲ ਸੀ, 400 ਤੋਂ 500 ਉਹ ਲੋਕਾਂ ਦਾ ਇਕੱਠ ਸੀ। ਉਹਨਾਂ ਵੱਲੋਂ ਜਦੋਂ ਤਾਜਪੁਰ ਰੋਡ ਵੱਲ ਵਧਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਬੈਰੀਕੇਡਿੰਗ ਤੋੜ ਕੇ ਉਹ ਅੱਗੇ ਚਲੇ ਜਾਂਦੇ ਨੇ, ਪੁਲਿਸ ਰੋਕਣ ਦੀ ਕੋਸ਼ਿਸ਼ ਕਰਦੀ ਹੈ ਲੇਕਿਨ ਪਰ ਨਹੀਂ ਰੁਕਦੇ। ਇਸ ਤੋਂ ਬਾਅਦ ਫਿਰੋਜ਼ਪੁਰ ਰੋਡ ਤੇ ਅੱਗੇ ਜਦੋਂ ਉਹ ਵਧਦੇ ਨੇ ਤਾਂ ਥੋੜੀ ਦੂਰ ਜਾ ਕੇ ਪੁਲਿਸ ਵੱਲੋਂ ਰੋਕਿਆ ਜਾਂਦਾ ਤੇ ਉੱਥੇ ਹੀ ਜਿਹੜਾ ਉਹ ਧਰਨਾ ਲਗਾ ਕੇ ਬੈਠ ਜਾਂਦੇ ਨੇ। ਧਰਨਾ ਲਗਾ ਕੇ ਬੈਠਦੇ ਨੇ, ਉਹਨਾਂ ਵੱਲੋਂ ਇਹੀ ਮੰਗ ਕੀਤੀ ਜਾਂਦੀ ਹੈ ਵੀ ਜਿਹੜੀਆਂ ਲੰਮੇ ਸਮੇਂ ਤੋਂ ਉਹਨਾਂ ਵੱਲੋਂ ਇੱਕ ਚੇਤਾਵਨੀ ਦਿੱਤੀ ਗਈ ਸੀ ਵੀ ਜਿਹੜਾ ਹੈਗਾ ਬੁੱਢੇ ਦਰਿਆ ਦੇ ਵਿੱਚ ਜਿਹੜਾ ਹੈਗਾ ਕਾਲਾ ਪਾਣੀ ਪੈ ਰਿਹਾ, ਉਹਨੂੰ ਰੋਕਿਆ ਜਾਵੇ। ਇਸ ਨੂੰ ਲੈ ਕੇ ਜਿਹੜੇ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਗੱਲਬਾਤ ਹੋਈ, ਲੇਕਿਨ ਪਰ ਇਸ ਤੋਂ ਪਹਿਲਾਂ ਇਸੇ ਆਪਸ ਵਿੱਚ ਧੱਕਾ ਮੁੱਕੀ ਵੀ ਕਾਫੀ ਦੇਖਣ ਨੂੰ ਮਿਲੀ। ਜਦੋਂ ਪੁਲਿਸ ਰੋਕ ਰਹੀ ਸੀ, ਪੁਲਿਸ ਅਤੇ ਜਿਹੜੇ ਉੱਤੇ ਕਾਲਾ ਪਾਣੀ ਮੋਰਚੇ ਦੇ ਮੈਂਬਰ ਸੀ, ਉਹਨਾਂ ਦੇ ਵਿੱਚ ਧੱਕਾ ਮੁੱਕੀ ਵੀ ਕਾਫੀ ਹੋਈ, ਕਾਫੀ ਜਿਹੜਾ ਹੰਗਾਮਾ ਵੀ ਹੋਇਆ। ਲੇਕਿਨ ਇਸ ਦੌਰਾਨ ਕਈ ਪੁਲਿਸ ਦੀਆਂ ਵੀ ਹੱਥੋਂ ਪਾਈ ਨਾਲ ਪਗੜੀਆਂ ਉਤਰੀਆਂ ਤੇ ਜਿਹੜੇ ਮੋਰਚੇ ਦੇ ਸੀ ਉਹਨਾਂ ਦੇ ਵੀ ਉਤਰੀਆਂ। ਲੇਕਿਨ ਪਰ ਪੁਲਿਸ ਵੀ ਬੜੇ ਜਿਹੜਾ ਹੈਗਾ ਬੜੀ ਉਸ ਕਹਾਂਗੇ ਵੀ ਧੰਮਲ ਦੇ ਨਾਲ ਹੀ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਕਾਰਨ ਕੀ ਹੈ, ਕੋਈ ਜ਼ਿਆਦਾ ਵਿਵਾਦ ਨਾ ਵਧੇ।
ਪਰ ਤਰਸੇਮ, ਇੱਕ ਬਹੁਤ ਵੱਡੀ ਗੱਲ ਹੈ ਕਿ ਕਈ ਲੋਕਾਂ ਨੂੰ ਡਿਟੇਨ ਕਰ ਲਿਆ ਗਿਆ। ਪੰਜਾਬ ਦੀ ਪੁਲਿਸ ਨੇ ਰਣਨੀਤੀ ਘੜੀ ਹੋਈ ਸੀ, ਪਰ ਪ੍ਰਸ਼ਾਸਨਿਕ ਅਧਿਕਾਰੀ ਕੋਈ ਗੱਲਬਾਤ ਕਰ ਰਹੇ ਨੇ? ਜਿਹੜੇ ਮਲਾਲ ਇਹ ਮੋਰਚੇ ਦੇ ਮੈਂਬਰਾਂ ਦੇ ਨੇ ਗੰਦੇ ਪਾਣੀ ਨੂੰ ਲੈ ਕੇ, ਬੁੱਢੇ ਨਾਲੇ ਨੂੰ ਲੈ ਕੇ, ਦੇਖੋ ਮਸਲਾ ਤਾਂ ਮੁੱਦੇ ਦਾ ਨਾ, ਮੁੱਦਾ ਕਿਵੇਂ ਸੁਲਝੇਗਾ, ਰੌਲਾ ਇਸ ਚੀਜ਼ ਦਾ ਹੈ।
ਸਭ ਤੋਂ ਵੱਡੀ ਇਹ ਗੱਲ ਆ, ਜਿਸ ਤਰ੍ਹਾਂ ਨਾਲ ਸੱਦਾ ਸੀ ਉਸੇ ਤਰੀਕੇ ਨਾਲ ਜਿਹੜੀ ਡਾਇਰ ਐਸੋਸੀਏਸ਼ਨ ਉਹਨਾਂ ਨੇ ਵੀ ਸੱਦਾ ਦਿੱਤਾ ਸੀ ਵੀ ਅਸੀਂ 2 ਦਿਨ ਲਈ ਡਾਈਂਗਾਂ ਬੰਦ ਰੱਖਾਂਗੇ, ਤੇ ਜਿੱਥੇ ਇਹ ਸੱਦਾ ਦਿੱਤਾ ਗਿਆ ਵੀ ਇਹ ਬੰਦ ਰੱਖਣਾ ਉੱਥੇ ਇਕੱਠੇ ਹੋਵਾਂਗੇ। ਉਹਨਾਂ ਦਾ ਇੱਕ ਵੱਡਾ ਇਕੱਠ ਹੁੰਦਾ ਹੈਗਾ, ਉੱਥੇ ਪੂਰੀ ਜਿਹੜੇ ਡਾਈਂਗਾਂ ਦੇ ਵਿੱਚ ਕੰਮ ਕਰਨ ਵਾਲੇ ਡਾਈਂਗਾਂ ਦੇ ਮਾਲਕ, ਜਿਹੜੇ ਜਿਹੜੇ ਡਾਈਂਗ ਧੰਦੇ ਨਾਲ ਜੁੜੇ ਹੋਏ ਨੇ, ਇੱਕ ਵੱਡਾ ਕਾਰੋਬਾਰ ਹੈਗਾ, ਲੱਖਾਂ ਲੋਕਾਂ ਦਾ ਰੋਜ਼ਗਾਰ ਚੱਲਦਾ, ਉਹ ਵੀ ਉੱਥੇ ਪਹੁੰਚ ਗਏ। ਉਹਨਾਂ ਵੱਲੋਂ ਵੀ ਧਰਨਾ ਲਾਇਆ ਗਿਆ ਉੱਥੇ, ਇਹ ਸੌਰੀ ਧਰਨਾ ਸ਼ਬਦ ਗਲਤ ਆ, ਲੇਕਿਨ ਉਹਨਾਂ ਨੇ ਉੱਥੇ ਬੈਠੇ, ਉੱਥੇ ਬੈਠ ਕੇ ਉਹਨਾਂ ਵੱਲੋਂ ਜਿਹੜਾ ਹੈਗਾ ਆਪਣਾ ਦੱਸਿਆ ਹੈਗਾ। ਉੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕ ਇਕੱਠੇ ਹੋਏ ਨੇ। ਉਹਨਾਂ ਦਾ ਇਹੀ ਕਹਿਣਾ ਸੀਗਾ, ਉਹਨਾਂ ਵੱਲੋਂ ਜਿਹੜਾ ਹੈਗਾ ਕਿਸੇ ਵੀ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਜਾ ਰਹੀ, ਕਿ ਉਲਟਾ ਇਹਨਾਂ ਤੇ ਦਬਾਅ ਪਾਇਆ ਜਾ ਰਿਹਾ। ਜੇਕਰ ਇਸ ਤਰ੍ਹਾਂ ਨਾਲ ਕਾਲੇ ਪਾਣੀ ਦੇ ਮੋਰਚੇ ਦੀ ਟੀਮ ਇਹ ਬੰਦ ਕਰਦੀ, ਉਹਨਾਂ ਦੇ ਕਾਰੋਬਾਰ ਤਬਾਹ ਹੋ ਜਾਣਗੇ, ਜਿਸ ਨਾਲ ਲੱਖਾਂ ਲੋਕਾਂ ਦਾ ਰੋਜ਼ਗਾਰ ਜੁੜਿਆ ਹੋਇਆ ਹੈਗਾ। ਲੇਕਿਨ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੁਣ ਕੀ ਕਾਲਾ ਪਾਣੀ ਮੋਰਚੇ ਦੀ ਟੀਮ ਨੂੰ ਗਲਤ ਕੀਤਾ ਜਾਏਗਾ ਜਾਂ ਡਾਈਂਗਾਂ ਵਾਲੇ ਗਲਤ ਕਰ ਰਹੇ, ਇਹ ਇੱਕ ਵੱਡਾ ਮਸਲਾ ਹੈਗਾ ਜਿਸ ਨੂੰ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਆ ਉਹਨੂੰ ਦੇਖਣਾ ਚਾਹੀਦਾ ਹੈਗਾ ਵੀ ਦੋਨਾਂ ਧਿਰਾਂ ਨੂੰ ਜੇਕਰ ਜਿਸ ਤਰ੍ਹਾਂ ਨਾਲ ਪ੍ਰਸ਼ਾਸਨ ਨੇ ਅੱਜ ਇੱਕ ਵੱਡੀ ਜ਼ਿੰਮੇਵਾਰੀ ਨਿਭਾਈ ਹੈ, ਜੇਕਰ ਦੋਨੇ ਧਿਰਾਂ ਨੂੰ ਨਾ ਰੋਕਦੇ ਤਾਂ ਵੱਡਾ ਜਿਹੜਾ ਇੱਕ ਵਿਵਾਦ ਵੀ ਹੋ ਸਕਦਾ ਸੀਗਾ। ਪੁਲਿਸ ਨੇ ਬੜੀ ਸਮਝਦਾਰੀ ਨਾਲ ਦੋਨਾਂ ਧਿਰਾਂ ਨੂੰ ਰੋਕਣ, ਦੋਨੇ ਧਿਰ ਜਿਹੜੇ ਨੇ ਉਹਨਾਂ ਨੂੰ ਇਕੱਠਾ ਨਹੀਂ ਹੋਣ ਦਿੱਤਾ ਹੈਗਾ। ਲੇਕਿਨ ਤਾਜਪੁਰ ਰੋਡ ਦੇ ਵੀ ਨਜ਼ਦੀਕ ਜਿਹੜੇ ਕੁਝ ਕਾਲਾ ਪਾਣੀ ਮੋਰਚੇ ਦੇ ਪ੍ਰੇਮੀ ਨੇ ਉੱਧਰ ਦੂਸਰੀ ਪਾਸੇ ਵੀ ਧਰਨਾ ਲਾਈ ਬੈਠੇ ਨੇ, ਲੇਕਿਨ ਪਰ ਪੁਲਿਸ ਨੇ ਇਹ ਵਿਵਾਦ ਨੂੰ ਰੋਕਣ ਲਈ, ਵੱਡੀ ਹਿੰਸਾ ਨੂੰ ਰੋਕਣ ਲਈ ਉੱਥੇ ਇਹ ਜਿਹੜਾ ਸੁਰੱਖਿਆ ਦੇ ਪ੍ਰਬੰਧ ਕੀਤੇ। ਪਰ ਮਾਮਲਾ ਹਲੇ ਜਿਹੜਾ ਸੁਲਝਿਆ ਹੈਗਾ, ਮਾਮਲਾ ਉੱਥੇ ਦੇ ਉੱਥੇ ਹੀ ਖੜਾ। ਫਿਰ ਦੁਬਾਰਾ ਜਿਹੜਾ ਹੈਗਾ ਕਾਲੇ ਪਾਣੀ ਮੋਰਚੇ ਦੀ ਟੀਮ ਦਾ ਇੱਕ ਇਹੀ ਹੈਗਾ ਵੀ ਐਨਜੀਟੀ ਵੱਲੋਂ ਜ਼ਿਆਦਾ ਆਰਡਰ ਹੋ ਚੁੱਕੇ ਨੇ, ਪੀਪੀਸੀਬੀ ਵੱਲੋਂ ਆਰਡਰ ਨੇ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਆਰਡਰ ਨੇ ਵੀ ਪਾਣੀ ਜਿਹੜਾ ਹੈਗਾ ਦਰਿਆ ਦੇ ਵਿੱਚ ਨਾ ਪਾਇਆ ਜਾਵੇ। ਲੇਕਿਨ ਦੂਸਰੇ ਪਾਸੇ ਡਾਈਂਗ ਐਸੋਸੀਏਸ਼ਨਾਂ ਦਾ ਕਹਿਣਾ ਹੈਗਾ, ਉਹਨਾਂ ਕੋਲ ਇੱਕ ਆਰਡਰ ਹੈਗੇ ਨੇ ਵੀ ਜਿਹੜਾ ਇਹ ਪਾਣੀ ਆ ਇਹਦੇ ਲਈ ਇੱਕ ਲੋਅਰ ਜਿਹੜਾ ਹੈਗਾ ਲੋਅਰ ਬੁੱਢਾ ਨਾਲਾ ਬਣਨਾ ਹੈਗਾ ਸਾਈਡ ਤੋਂ, ਉਹ ਪਾਣੀ ਹੀ ਫਿਰੋਜ਼ਪੁਰ ਤੱਕ ਜਾਣਾ, ਉਸ ਨੂੰ ਜਿਹੜਾ ਹੈਗਾ ਰੀਸਾਈਕਲ ਕਰਕੇ ਖੇਤਾਂ ਲਈ ਵਰਤਿਆ ਜਾਣਾ। ਪਰ ਜਿਸ ਲਈ ਇਹ ਦੱਸਦੇ ਪਏ ਨੇ 36 ਕਰੋੜ ਦਾ ਇੱਕ ਅਮਾਉਂਟ ਆ ਜਿਹੜਾ ਉਹਦਾ ਬਜਟ ਵੀ ਬਣ ਚੁੱਕਿਆ, ਪਰ ਫਿਰ ਕਿਉਂ ਨਹੀਂ ਇੱਕ ਲੋਅਰ ਨਾਲਾ ਬਣਾਇਆ ਜਾਂਦਾ? ਇਹ ਗੱਲਾਂ ਸਾਰੀਆਂ ਸਰਕਾਰ ਲੈਵਲ ਤੇ ਵੱਡੀਆਂ ਗੱਲਾਂ ਨੇ, ਪਤਾ ਨਹੀਂ ਹੁਣ ਇਸ ਕਦ ਤੱਕ ਇਹ ਪੂਰੀਆਂ ਹੋਣਗੀਆਂ। ਲੇਕਿਨ ਫਿਲਹਾਲ ਜਿਹੜਾ ਹੈਗਾ ਕਾਲੇ ਪਾਣੀ ਮੋਰਚੇ ਦੀ ਟੀਮ ਵੱਲੋਂ ਜਿਹੜਾ ਧਰਨਾ ਲਗਾ ਕੇ ਫਿਰੋਜ਼ਪੁਰ ਰੋਡ ਤੇ ਬੈਠੇ ਨੇ, ਇੱਕੋ ਡਿਮਾਂਡ ਹੈਗੀ ਆ, ਸਾਡਾ ਜਿਹੜਾ ਮੰਗ ਹੈਗੀ ਆ ਉਸ ਪਾਣੀ ਨੂੰ ਬੁੱਢੇ ਦਰਿਆ ਤੇ ਸਤਲੁਜ ਵਿੱਚ ਨਾ ਪੈਣ ਦਿੱਤਾ ਜਾਵੇ, ਜਿਸ ਨੂੰ ਲੈ ਕੇ ਪੁਲਿਸ ਦੇ ਵੱਡੇ ਅਧਿਕਾਰੀਆਂ ਨਾਲ ਗੱਲ ਹੋ ਰਹੀ ਹੈ। ਉਹਨਾਂ ਦਾ ਇਹੀ ਕਹਿਣਾ ਤੁਹਾਡਾ ਮਸਲਾ ਜਿਹੜਾ ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗੇ, ਇਹਨੂੰ ਹੱਲ ਕਰਾਵਾਂਗੇ ਤੇ ਜਿਹੜਾ ਹੈਗਾ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ, ਜਿਹੜੇ ਲੋਕ ਨੇ ਵੱਡਾ ਜਾਮ ਲੱਗਿਆ ਹੋਇਆ ਫਿਰੋਜ਼ਪੁਰ ਰੋਡ ਤੇ, ਉਹ ਲੋਕਾਂ ਉਸ ਪਰੇਸ਼ਾਨੀ ਤੋਂ ਬਚ ਸਕਣ। ਉਸ ਨੂੰ ਲੈ ਕੇ ਪੁਲਿਸ ਲਗਾਤਾਰ ਜਿਹੜਾ ਹੈਗਾ ਪ੍ਰਦਰਸ਼ਨਕਾਰੀਆਂ ਨਾਲ ਗੱਲ ਕਰ ਰਹੀ ਹੈ ਤਾਂ ਜੋ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਤੇ ਸ਼ਹਿਰ ਵਾਸੀਆਂ ਨੂੰ ਪਰੇਸ਼ਾਨੀ ਨਾ ਆਵੇ। ਦੂਸਰੇ ਪਾਸੇ ਬੁੱਢੇ ਨਾਲੇ ਦੇ ਪਾਣੀ ਨੂੰ ਰੋਕਣ ਲਈ ਜਿਹੜਾ ਕਾਲੇ ਪਾਣੀ ਮੋਰਚੇ ਦੀ ਟੀਮ, ਉਹਨਾਂ ਦਾ ਕਹਿਣਾ ਸਾਡਾ ਭਵਿੱਖ ਖਰਾਬ ਹੋ ਰਿਹਾ, ਜਿਹੜੇ ਬੱਚੇ ਨੇ ਕੈਂਸਰ ਦੇ ਮਰੀਜ਼ ਹੋ ਰਹੇ ਨੇ, ਬੱਚੇ ਮੰਦਬੁੱਧੀ ਹੋ ਰਹੇ ਨੇ, ਜਿਹੜੇ ਬੱਚੇ ਜਨਮ ਲੈ ਰਹੇ ਨੇ, ਇਸ ਨੂੰ ਰੋਕਣ ਲਈ ਸਾਨੂੰ ਵੱਡਾ ਕਦਮ ਚੁੱਕਣਾ ਪਊਗਾ। ਜਿਸ ਤਰ੍ਹਾਂ ਨਾਲ ਅਮਿਤੋਜ ਮਾਨ ਆਏ ਨੇ, ਅਮਿਤੋਜ ਮਾਨ ਦਾ ਇਹੀ ਕਹਿਣਾ ਸੀ ਕਿ ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਕਈ ਵਾਰ ਅਲਟੀਮੇਟਮ ਦਿੱਤਾ ਗਿਆ, ਪਰ ਹਾਲੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਇਸ ਬਾਰੇ ਕੁਝ ਸੁਣ ਰਹੀ ਹੈ, ਜਿਸ ਕਰਕੇ ਇਹ ਸਾਡੇ ਜਿਹੜੀਆਂ ਨਸਲਾਂ ਨੇ, ਸਾਡੀਆਂ ਨਸਲਾਂ ਬਿਮਾਰੀ ਨਾਲ ਪੀੜਤ ਹੋ ਰਹੀਆਂ ਨੇ। ਲਗਾਤਾਰ ਪੰਜਾਬ ਤੋਂ ਰਾਜਸਥਾਨ ਲਈ ਇੱਕ ਕੈਂਸਰ ਟ੍ਰੇਨ ਵੀ ਚੱਲਦੀ ਪਈ ਹੈ। ਕਾਰਨ ਕੀ ਹੈ? ਪਾਣੀ ਦੇ ਵਿੱਚ ਹੈਵੀ ਮੈਟਲਸ ਨੇ, ਜਿਨ੍ਹਾਂ ਕਰਕੇ ਬਿਮਾਰੀਆਂ ਲੱਗ ਰਹੀਆਂ ਨੇ। ਪਰ ਹੁਣ ਇਸ ਮਾਮਲੇ ਨੂੰ ਲੈ ਕੇ ਦੋਨੇ ਪਾਸੇ ਪੇਚੀਦਗੀ ਇਹੀ ਫਸੀ ਹੋਈ ਆ ਵੀ ਡਾਈਂਗਾਂ ਵਾਲੇ ਕਹਿੰਦੇ ਨੇ ਸਾਡਾ ਵੱਡਾ ਰੋਜ਼ਗਾਰ ਆ, ਸਾਡੇ ਵੱਲੋਂ ਕੋਈ ਵੀ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਜਾ ਰਹੀ, ਨਾ ਹੀ ਕੋਈ ਅਜਿਹਾ ਕੈਮੀਕਲ ਆ ਜਿਹੜਾ ਕਿ ਹਾਰਮਫੁਲ ਆ, ਜਿਸ ਨੂੰ ਅਸੀਂ ਇਹ ਜਿਹੜਾ ਹੈਗਾ ਪਾਣੀ ਦੇ ਵਿੱਚ ਭੇਜ ਰਹੇ ਹਾਂ, ਸਾਡੇ ਵੱਲੋਂ ਟਰੀਟ ਕੀਤਾ ਪਾਣੀ ਪਾਇਆ ਜਾ ਰਿਹਾ ਹੈਗਾ। ਹੁਣ ਦੋਨੇ ਧਿਰਾਂ ਦੀ ਜਾਂ ਤਾਂ ਦੋਨੇ ਧਿਰਾਂ ਇੱਕ ਵਾਰ ਟੇਬਲ ਤੇ ਬੈਠਣ, ਸਰਕਾਰ ਦੋਨਾਂ ਨੂੰ ਬਿਠਾ ਕੇ ਗੱਲ ਸੁਣਨ, ਇਹਨਾਂ ਦਾ ਹੱਲ ਹੋਵੇ, ਨਹੀਂ ਜਿਹੜਾ ਵਿਵਾਦ ਆ ਲਗਾਤਾਰ ਆਉਣ ਵਾਲੇ ਦਿਨਾਂ ਵਿੱਚ ਵੱਧ ਸਕਦਾ, ਜਿਸ ਨਾਲ ਜਿੱਥੇ ਕਾਰੋਬਾਰੀਆਂ ਨੂੰ ਤਾਂ ਪਰੇਸ਼ਾਨੀ ਹੈਗੀ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਹੈ। ਤੇ ਕੱਲ ਜਿਹੜਾ ਟੀਮ ਦੇ ਮੈਂਬਰ ਨੇ ਜੋ ਆਰੋਪ ਲਗਾ ਰਹੇ ਨੇ ਵੀ ਸਭ ਤੋਂ ਵੱਡੀ ਗੱਲ ਆ ਵੀ ਕੈਂਸਰ ਲਗਾਤਾਰ ਇਸ ਪਾਣੀ ਕਰਕੇ ਫੈਲ ਰਿਹਾ।
ਬਿਲਕੁਲ ਬਿਲਕੁਲ ਤਰਸੇਮ ਲਾਈਨ ਤੇ ਬਣ ਰਹੇ ਹੋ, ਤਰਸੇਮ ਲਾਈਨ ਤੇ ਬਣ ਰਹੇ ਹੋ। ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਕਾਲੇ ਪਾਣੀ ਤੇ ਬੁੱਢੇ ਨਾਲੇ ਨੂੰ ਲੈ ਕੇ ਮੋਰਚਾਬੰਦੀ ਲੁਧਿਆਣਾ 'ਚ ਕੀਤੀ ਹੋਈ ਸੀ, ਪਰ ਲੱਖਾ ਸਿਧਾਣਾ ਤੇ ਉਸ ਦੇ ਸਾਥੀਆਂ ਨੂੰ ਡਿਟੇਨ ਕਰ ਲਿਆ ਗਿਆ। ਪੰਜਾਬ ਦੀ ਪੁਲਿਸ ਨੇ ਡਿਟੇਨ ਕਰਨ ਨੂੰ ਲੈ ਕੇ ਵੱਡਾ ਜਿਹੜਾ ਤਾਣਾ ਬਾਣਾ ਬੁਣਿਆ ਹੋਇਆ ਸੀ। ਮੌਕੇ ਤੇ ਲੱਖਾ ਸਿਧਾਣਾ ਨਹੀਂ ਪਹੁੰਚ ਸਕਿਆ, ਅਮਿਤੋਜ ਮਾਨ ਪਹੁੰਚੇ ਜ਼ਰੂਰ, ਉਹਨਾਂ ਨੇ ਤਕਰੀਰ ਕੀਤੀ। ਪੰਜਾਬ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਦੇ ਵਿਚਾਲੇ ਝੜਪ ਵੀ ਹੋਈ ਹੈ, ਕਈ ਪੁਲਿਸ ਮੁਲਾਜ਼ਮਾਂ ਦੀਆਂ ਪੱਗਾਂ ਲਹਿ ਗਈਆਂ। ਮੌਕੇ ਤੇ ਪੰਜਾਬ ਦੀ ਪੁਲਿਸ ਸ਼ਾਂਤੀ ਵਰਤਣ ਦੀ ਅਪੀਲ ਕਰ ਰਹੀ ਹੈ ਕਿ ਕਾਨੂੰਨ ਵਿਵਸਥਾ ਨੂੰ ਮੇਨਟੇਨ ਕਰਕੇ ਰੱਖਿਆ ਜਾਏ, ਕਿਸੇ ਤਰੀਕੇ ਦੇ ਨਾਲ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਿਆ ਜਾਏ। ਮਸਲਾ ਭਾਵੇਂ ਕੁਦਰਤ ਦੇ ਨਾਲ ਜੁੜਿਆ ਹੋਇਆ ਹੈ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਹੈ। ਬੁੱਢੇ ਨਾਲੇ ਨੂੰ ਲੈ ਕੇ ਇੱਕ ਪਾਸੇ ਡਾਈਂਗ ਯੂਨਿਟਸ ਨੇ, ਦੂਜੇ ਪਾਸੇ ਸਨਅਤਕਾਰ ਨੇ, ਤਾਂ ਤੀਜੇ ਪਾਸੇ ਪੰਜਾਬ ਦੀ ਪੁਲਿਸ ਅਤੇ ਇਹ ਪ੍ਰਦਰਸ਼ਨਕਾਰੀ ਨੇ, ਜਿਨ੍ਹਾਂ ਦਾ ਮੰਨਣਾ ਹੈ ਕਿ ਇਸ ਤਰੀਕੇ ਦੇ ਨਾਲ ਜੇ ਪੰਜਾਬ ਦਾ ਪਾਣੀ ਗੰਧਲਾ ਹੁੰਦਾ ਗਿਆ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਪੰਜਾਬ ਤੇ ਸਾਨੂੰ ਮਾਫ ਨਹੀਂ ਕਰਨਾ। ਇਹ ਤਕਰੀਰ ਹਮੇਸ਼ਾ ਪੇਸ਼ ਹੁੰਦੀ ਜਾਂਦੀ ਰਹੀ ਹੈ, ਪਰ ਜਥੇਬੰਦੀਆਂ ਵੱਲੋਂ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਪੰਜਾਬ ਦੀ ਪੁਲਿਸ ਨੇ ਲੱਖਾ ਸਿਧਾਣਾ ਨੂੰ ਡਿਟੇਨ ਕੀਤਾ, ਮੌਕੇ ਤੇ ਚੇਜ਼ਿੰਗ ਹੋਈ। ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਅਸੀਂ ਤੁਹਾਨੂੰ ਕਰ ਰਹੇ ਹਾਂ। ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ। ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਪਿਤਾ ਤਰਸੇਮ ਸਿੰਘ ਵੀ ਇਸ ਮੋਰਚੇ ਵਿੱਚ ਸਵੇਰ ਪਹੁੰਚੇ। ਉਹਨਾਂ ਦੇ ਸਾਥੀਆਂ ਤੇ ਤਰਸੇਮ ਸਿੰਘ ਨੂੰ ਵੀ ਪੰਜਾਬ ਦੇ ਪੁਲਿਸ ਨੇ ਡਿਟੇਨ ਕਰ ਲਿਆ।
ਕਾਨੂੰਨ ਅਤੇ ਵਿਵਸਥਾ ਤੇ ਕਿਸੇ ਤਰੀਕੇ ਦੀ ਕੋਈ ਸੱਟ ਨਾ ਲੱਗੇ। ਪੰਜਾਬ ਦੇ ਪੁਲਿਸ ਡਿਊਟੀ ਮੈਜਿਸਟ੍ਰੇਟ ਮੌਕੇ ਤੇ ਤਾਇਨਾਤ ਨੇ ਤਾਂ ਜੋ ਕਿਸੇ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪੰਜਾਬ ਦੇ ਪੁਲਿਸ ਪ੍ਰਦਰਸ਼ਨਕਾਰੀਆਂ ਨੂੰ ਸ਼ਾਂਤਮਈ ਢੰਗ ਦੇ ਨਾਲ ਪ੍ਰਦਰਸ਼ਨ ਕਰਨ ਦੀ ਤਾਕੀਦ ਕਰ ਰਹੀ ਹੈ। ਮੌਕੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪਹਿਲੀ ਅਤੇ ਦੂਜੀ ਤਸਵੀਰ 'ਚ ਸਪਸ਼ਟ ਰੂਪ 'ਚ ਦੇਖਿਆ ਜਾ ਸਕਦਾ ਹੈ ਕਿ ਵਾਰਿਸ ਪੰਜਾਬ ਦੇ ਮੁਖੀ ਖਡੂਰ ਸਾਹਿਬ ਦੇ ਸਾਂਸਦ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਵੀ ਇਸ ਮੋਰਚੇ 'ਚ ਪਹੁੰਚੇ ਸੀ। ਉਹਨਾਂ ਨੂੰ ਵੀ ਫੜ ਲਿਆ ਗਿਆ, ਉਹਨਾਂ ਦੇ ਸਾਥੀਆਂ ਨੂੰ ਵੀ ਬੱਸਾਂ ਦੇ ਵਿੱਚ ਚੜਾ ਕੇ ਦੂਜੇ ਥਾਣੇ ਲਿਆਂਦਾ ਗਿਆ ਕਿ ਕਿਸੇ ਤਰੀਕੇ ਦਾ ਹਜੂਮ ਕਾਨੂੰਨ ਵਿਵਸਥਾ ਨੂੰ ਪ੍ਰਭਾਵਿਤ ਨਾ ਕਰ ਸਕੇ। ਪਰ ਬੁੱਢੇ ਨਾਲੇ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਦੇਖਿਆ ਜਾ ਸਕਦਾ। ਤਰਸੇਮ ਮੇਰੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਲਗਾਤਾਰ ਸਾਨੂੰ ਰਿਪੋਰਟ ਕਰ ਰਹੇ ਨੇ। ਤਰਸੇਮ, ਫਿਲਹਾਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਨੈਗੋਸ਼ੀਏਸ਼ਨ ਵਾਲੇ ਰਸਤੇ ਤੇ ਹੈ ਜਾਂ ਇਸੇ ਤਰੀਕੇ ਦੇ ਨਾਲ ਪ੍ਰੋਟੈਸਟ ਨੂੰ ਲੈ ਕੇ ਡੈਡਲੌਕ ਬਣਿਆ ਰਹੇਗਾ?
ਬਿਲਕੁਲ, ਜਿਸ ਤਰ੍ਹਾਂ ਨਾਲ ਤਸਵੀਰਾਂ 'ਚ ਦੇਖ ਰਹੇ ਹੋ, ਇੱਥੇ ਡੀਸੀਪੀ ਨੇ ਉਹ ਬਿਲਕੁਲ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਪੁਲਿਸ ਕਮਿਸ਼ਨਰ ਵੱਲੋਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਸ ਤਰ੍ਹਾਂ ਨਾਲ ਹੁਣ ਫਿਰੋਜ਼ਪੁਰ ਰੋਡ ਬਿਲਕੁਲ ਨਾਨਕਸਰ ਗੁਰਦੁਆਰਾ ਹੈਗਾ, ਉੱਥੇ ਬਿਲਕੁਲ ਉਹਦੇ ਸਾਹਮਣੇ ਇਹ ਬੈਠ ਚੁੱਕੇ ਨੇ, ਪੂਰਾ ਰੋਡ ਬਲੌਕ ਕਰ ਦਿੱਤਾ ਗਿਆ ਹੈਗਾ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦਾ ਕਰੜੇ ਪ੍ਰਬੰਧ ਕੀਤੇ ਗਏ ਨੇ, ਜਿਸ ਤਰ੍ਹਾਂ ਨਾਲ ਪੂਰੀ ਸੁਰੱਖਿਆ ਦੀ ਲੇਖ ਬਣਾਈ ਗਈ ਹੈ। ਲੇਕਿਨ ਹਾਲੇ ਤੱਕ ਜਿਹੜਾ ਵੀ ਕੋਈ ਆਪਸੀ ਸਹਿਮਤੀ ਕਿਸੇ ਵੀ ਗੱਲਬਾਤ ਨੂੰ ਲੈ ਕੇ ਨਹੀਂ ਬਣ ਰਹੀ। ਲੇਕਿਨ ਪਰ ਜਿਸ ਤਰ੍ਹਾਂ ਨਾਲ ਇੱਥੇ ਮਾਹੌਲ ਫਿਰੋਜ਼ਪੁਰ ਰੋਡ ਤੇ ਗਰਮਾਇਆ, ਉਸ ਤੋਂ ਬਾਅਦ ਤਾਜਪੁਰ ਰੋਡ ਤੇ ਵੀ ਕਿਸਾਨ ਜਥੇਬੰਦੀਆਂ ਕੁਝ ਪਹੁੰਚ ਚੁੱਕੀਆਂ ਨੇ। ਕਿਸਾਨ ਜਥੇਬੰਦੀਆਂ ਦੀ ਜਿਹੜੀ ਪੁਲਿਸ ਨਾਲ ਉੱਤੇ ਇਹ ਜਿਹੜੀ ਝੜਪ ਹੋ ਗਈ ਆ, ਜਿਹੜੇ ਅੱਗੇ ਵਧਣ ਨੂੰ ਲੈ ਕੇ ਪੁਲਿਸ ਨੇ ਉਹਨਾਂ ਨੂੰ ਰੋਕਿਆ, ਲੇਕਿਨ ਪੁਲਿਸ ਨੇ ਜਦੋਂ ਰੋਕਿਆ ਕਿਸਾਨ ਵੀ ਅੱਗੇ ਵਧੇ, ਉੱਥੇ ਵੀ ਝੜਪ ਹੋਈ ਆ। ਕਾਰਨ ਇਹ ਕਿ ਤਾਜਪੁਰ ਰੋਡ ਤੇ ਜਿਹੜੀਆਂ ਡਾਈਂਗਾਂ ਦਾ ਪਾਣੀ ਆ, ਦੋ ਪ੍ਰਾਈ ਜਿਹੜੇ ਸੀਟ ਪਲਾਂਟ ਲਗਾਏ ਗਏ ਨੇ ਡਾਈਂਗ ਯੂਨਿਟਾਂ ਵੱਲੋਂ, ਉਹਨਾਂ ਦਾ ਪਾਣੀ ਡਾਇਰੈਕਟ ਤੌਰ ਤੇ ਬੁੱਢੇ ਦਰਿਆ ਵਿੱਚ ਪੈ ਰਿਹਾ ਹੈਗਾ, ਜਿਸ ਨੂੰ ਰੋਕਣ ਲਈ ਸਾਰਾ ਜਿਹੜਾ ਮਸਲਾ ਹੈਗਾ ਵੀ ਉਹ ਪਾਣੀ ਰੋਕਣ ਲਈ ਅੱਜ ਦਾ ਜਿਹੜੀ ਕਾਲ ਦਿੱਤੀ ਗਈ ਸੀਗੀ। ਦੂਸਰੇ ਪਾਸੇ ਇਹ ਕਾਲ ਤੋਂ ਬਾਅਦ ਪੂਰੇ ਜੇ ਚੌਂਕੋਣਾ ਗੱਲ ਕਰਾਂਗੇ ਵੀ ਸਾਰੇ ਪਾਸੇ ਮਾਝਾ, ਮਾਲਵਾ, ਦੁਆਬਾ, ਹਰਿਆਣਾ, ਰਾਜਸਥਾਨ, ਸਾਰੇ ਪਾਸਿਓਂ ਜਿਸ ਤਰ੍ਹਾਂ ਨਾਲ ਜੇਕਰ ਕਰੀਏ ਅੰਮ੍ਰਿਤਸਰ ਤੋਂ ਵੀ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹ ਵੀ ਚੱਲੇ, ਉਹ ਵੀ ਇੱਥੇ ਪਹੁੰਚਣ ਲਈ ਲਗਾਤਾਰ ਅੱਗੇ ਵਧ ਰਹੇ ਸੀ। ਦੂਸਰੇ ਪਾਸੇ ਜੇਕਰ ਦੇਖੀਏ ਰਾਜਪੁਰਾ ਪਟਿਆਲਾ ਸਾਈਡ ਤੋਂ ਵੀ ਅੱਗੇ ਵਧਣ ਦੀ ਕੋਸ਼ਿਸ਼ ਸੀਗੀ, ਫਿਰੋਜ਼ਪੁਰ ਰੋਡ ਤੋਂ ਵੀ ਅੱਗੇ ਵਧਣ ਦੀ ਕੋਸ਼ਿਸ਼ ਸੀ। ਦੂਸਰੇ ਪਾਸੇ ਚੰਡੀਗੜ੍ਹ ਸਾਈਡ ਤੋਂ ਜਿਹੜੇ ਜੇਕਰ ਮੋਹਾਲੀ ਸਾਈਡ ਤੋਂ ਵੀ ਜਿਹੜੇ ਲੋਕ ਨੇ ਇੱਧਰ ਨੂੰ ਆਉਣ ਲਈ ਚੱਲੇ ਹੋਏ ਸੀ। ਕੁਝ ਲੋਕ ਜਿਹੜੇ ਨੇ ਫਿਰੋਜ਼ਪੁਰ ਰੋਡ ਤੇ ਪਹੁੰਚ ਸਕੇ, ਕੁਝ ਲੋਕ ਨੇ ਜਿਹੜੇ ਤਾਜਪੁਰ ਰੋਡ ਸਾਈਡ ਤੋਂ ਆਉਣਾ ਸੀ ਉਹ ਤਾਜਪੁਰ ਰੋਡ ਤੇ ਚਲੇ ਗਏ। ਕੁਝ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਨ੍ਹਾਂ ਨੂੰ ਸਮਰਥਨ ਦਿੱਤਾ ਗਿਆ ਸੀ, ਇਹ ਐਸਕੇਐਮ ਨਾਨ ਪੋਲੀਟੀਕਲ ਤੋਂ ਤੇ ਐਸਕੇਐਮ ਵੱਲੋਂ ਜਿਹੜਾ ਇਹਨਾਂ ਦਾ ਸਮਰਥਨ ਕੀਤਾ ਗਿਆ ਸੀ, ਐਸਕੇਐਮ ਨਾਨ ਪੋਲੀਟੀਕਲ ਕੁਝ ਲੋਕ ਜਿਹੜੇ ਕਿਸਾਨ ਜਥੇਬੰਦੀ ਆਗੂ ਨੇ ਉਹ ਉੱਥੇ ਪਹੁੰਚੇ, ਉਹਨਾਂ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਤਾਜਪੁਰ ਰੋਡ ਤੇ ਅੱਗੇ ਨਹੀਂ ਜਾਣ ਦਿੱਤਾ ਤੇ ਆਪਸ ਵਿੱਚ ਕਾਫੀ ਝੜਪ ਹੋਈ ਆ ਤੇ ਉਹਨਾਂ ਨੇ ਬੈਰੀਕੇਡਿੰਗ ਕਰਾ ਕੇ ਰੋਕਿਆ ਗਿਆ। ਲੇਕਿਨ ਫਿਲਹਾਲ ਜਿਹੜਾ ਹੈਗਾ ਉਹ ਉੱਥੇ ਹੀ ਜਿਹੜਾ ਤਾਜਪੁਰ ਰੋਡ ਤੇ ਧਰਨਾ ਲਗਾ ਕੇ ਬੈਠ ਗਏ ਨੇ। ਉਹਨਾਂ ਦੇ 5 ਮੈਂਬਰੀ ਕਮੇਟੀ, 5 ਬੰਦੇ ਜਿਹੜੇ ਨੇ ਅੱਗੇ ਜਾਣ ਤੇ ਪੁਲਿਸ ਨਾਲ ਗੱਲ ਕਰ ਰਹੇ ਨੇ। ਦੋਨੇ ਪਾਸੇ ਜੇਕਰ ਦੇਖਿਆ ਜਾਵੇ ਤਾਜਪੁਰ ਰੋਡ ਅਤੇ ਫਿਰੋਜ਼ਪੁਰ ਰੋਡ ਦੇ ਵਿਚਕਾਰ 5 ਤੋਂ 6 ਕਿਲੋਮੀਟਰ ਦਾ ਗੈਪ ਹੈਗਾ। ਦੋਨਾਂ ਪਾਸੇ ਪੁਲਿਸ ਨੇ ਸੁਰੱਖਿਆ ਦੇ ਪ੍ਰਬੰਧ ਕਰੜੇ ਕੀਤੇ ਹੋਏ ਨੇ। ਦੋਨਾਂ ਪਾਸੇ ਜਿਹੜਾ ਹੈਗਾ ਜਿਹੜੇ ਇਹ ਕਾਲੇ ਪਾਣੀ ਮੋਰਚੇ ਦੀ ਟੀਮ ਆ ਜਾਂ SKM ਆ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ, ਇਹ ਆਪਣੇ ਆਪਣੇ ਤੌਰ ਤੇ ਜਿਹੜੇ ਪੁਲਿਸ ਮੁਲਾਜ਼ਮ ਨਾਲ ਗੱਲ ਕਰ ਰਹੇ ਨੇ ਵੱਡੇ, ਵੀ ਕਿਸ ਤਰ੍ਹਾਂ ਨਾਲ ਇਸ ਮਸਲੇ ਨੂੰ ਸੁਲਝਾ ਲਿਆ ਜਾਵੇ ਜਾਂ ਕੋਈ ਨਾ ਕੋਈ ਜਿਸ ਤਰ੍ਹਾਂ ਨਾਲ ਪਹਿਲਾਂ ਵੀ ਜਦੋਂ ਇਹ ਮਸਲਾ ਉੱਠਿਆ ਸੀ 3 ਮਹੀਨੇ ਪਹਿਲਾਂ, ਅੱਜ 3 ਦਸੰਬਰ ਦਾ ਟਾਈਮ ਦਿੱਤਾ ਗਿਆ ਸੀਗਾ ਵੀ 3 ਦਸੰਬਰ ਨੂੰ ਅਸੀਂ ਦੁਬਾਰਾ ਤੋਂ ਇਕੱਠੇ ਹੋਵਾਂਗੇ, ਦੁਬਾਰਾ ਤੋਂ ਜਿਹੜਾ ਹੈਗਾ ਵੱਡੇ ਤੌਰ ਤੇ ਤਾਜਪੁਰ ਰੋਡ ਅਤੇ ਫੋਕਲ ਪੁਆਇੰਟ ਦਾ ਪਾਣੀ ਜਿਹੜਾ ਬੁੱਢੇ ਦਰਿਆ ਦੇ ਵਿੱਚ ਪੈ ਰਿਹਾ ਕੇਂਦਰੀ ਜੇਲ੍ਹ ਦੇ ਸਾਹਮਣੇ, ਉਹਨੂੰ ਬੰਦ ਕੀਤਾ ਜਾਊਗਾ। ਉਸ ਸਮੇਂ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਪ੍ਰਸ਼ਾਸਨ ਨਾਲ ਗੱਲਬਾਤ ਤੋਂ ਬਾਅਦ, ਸਰਕਾਰ ਨਾਲ ਗੱਲਬਾਤ ਤੋਂ ਬਾਅਦ ਟਾਈਮ ਦਿੱਤਾ ਸੀ 3 ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਮਸਲਾ ਇਹਨੂੰ ਹੱਲ ਕੀਤਾ ਜਾਊਗਾ। ਲੇਕਿਨ ਇਹ ਮਸਲਾ 3 ਦਸੰਬਰ ਤੱਕ ਨਹੀਂ ਹੱਲ ਹੋਇਆ। ਹੁਣ ਵੀ ਜਿਹੜਾ ਹੈਗਾ ਆਪਸੀ ਕਿਤੇ ਨਾ ਕਿਤੇ ਬੈਠ ਕੇ ਮੀਟਿੰਗ ਹੋ ਰਹੀ ਹੈ। ਮੀਟਿੰਗ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈਗਾ ਸਰਕਾਰ ਦਾ ਤੇ ਸਰਕਾਰ ਦਾ ਸੁਨੇਹਾ ਜਿਹੜਾ ਹੈਗਾ ਧਰਨਾਕਾਰੀਆਂ ਨੂੰ ਦਿੱਤਾ ਜਾ ਰਿਹਾ ਹੈਗਾ ਵੀ ਕੋਈ ਨਾ ਕੋਈ ਜਿਹੜਾ ਇਹਨੂੰ ਹੱਲ ਕੀਤਾ ਜਾਵੇਗਾ। ਲੇਕਿਨ ਦੂਸਰੇ ਪਾਸੇ ਡਾਈਂਗ ਯੂਨਿਟ ਵਾਲੇ ਨੇ, ਜਿਹੜੇ ਡਾਇਰਸ ਨੇ, ਉਹ ਵੀ ਜਿਹੜੇ ਇਸ ਕੰਮ ਤੇ ਅੜੇ ਹੋਏ ਨੇ। ਜੇਕਰ ਵੀ ਉਹਨਾਂ ਦਾ ਕੋਈ ਕਸੂਰ ਨਹੀਂ, ਫਿਰ ਉਹਨਾਂ ਤੇ ਕਿਉਂ ਪ੍ਰੈਸ਼ਰ ਪਾਇਆ ਜਾ ਰਿਹਾ? ਉਹਨਾਂ ਵੱਲੋਂ ਸਰਕਾਰ ਨੂੰ ਉਹ ਲੱਖਾਂ ਰੁਪਏ ਟੈਕਸ ਦਿੱਤਾ ਜਾ ਰਿਹਾ, ਲੋਕ ਜਿਹੜੇ ਰੋਜ਼ਗਾਰ ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ।
ਬਿਲਕੁਲ ਤਰਸੇਮ, ਬਹੁਤ ਸ਼ੁਕਰੀਆ। ਤੁਸੀਂ ਇਸ ਖਬਰ ਤੇ ਲਗਾਤਾਰ ਬਣੇ ਰਹੋ, ਮੁੜ ਤੋਂ ਜੁੜਨ ਦੀ ਕੋਸ਼ਿਸ਼ ਅਸੀਂ ਕਰਾਂਗੇ। ਕੁਝ ਬਿਆਨਾਤ ਆਏ ਨੇ, ਉਹ ਵੀ ਅਸੀਂ ਸੁਣਾ ਦਈਏ।
ਸੁਰੱਖਿਆ ਦੇ ਬਿਲਕੁਲ ਪੁਖਤਾ ਪ੍ਰਬੰਧ ਨੇ। ਤੁਸੀਂ ਦੇਖਿਆ ਹੋਣਾ, ਕਿਸੇ ਨੂੰ ਵੀ ਲਾਅ ਐਂਡ ਆਰਡਰ ਤੋੜਨ ਦੀ ਪਰਮਿਸ਼ਨ ਨਹੀਂ ਦਿੱਤੀ ਜਾਊਗੀ। We will take strict action. ਜਿਹੜਾ ਵੀ ਕੋਈ ਮਾਹੌਲ ਖਰਾਬ ਕਰੂਗਾ, we will take strict action against those people.
sir, ਇਕੱਠ ਹੋਣ ਦਿੱਤਾ ਜਾਊਗਾ?
ਬਿਲਕੁਲ ਵੀ ਨਹੀਂ ਹੋਣਾ। ਐਂਡ ਤੁਸੀਂ ਦੇਖਿਆ ਹੋਣਾ, ਜਿਹੜਾ ਵੀ ਹੈਗਾ ਅਸੀਂ ਪ੍ਰੋਪਰ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਐਂਡ we decide ਕਿ ਜਿਹੜਾ ਵੀ ਕੋਈ ਕਾਨੂੰਨ ਤੋੜੇਗਾ, ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਸਵੇਰ ਤੋਂ ਲੈ ਕੇ ਹੁਣ ਤੱਕ ਕਿੰਨੇ ਡਿਟੇਨ ਕਰ ਚੁੱਕੇ ਨੇ?
ਅਸੀਂ ਕਾਫੀ ਬੰਦੇ ਡਿਟੇਨ ਕਰੇ, ਤਕਰੀਬਨ 15-20 ਬੰਦੇ ਅਸੀਂ ਡਿਟੇਨ ਕਰ ਚੁੱਕੇ ਹਾਂ। ਐਂਡ ਸਾਡੀ ਟੀਮ ਤੁਸੀਂ ਦੇਖੀ ਹੋਣੀ ਹਰ ਪਾਸੇ ਮੁਸਤੈਦ ਹੈਗੀ ਹੈ ਐਂਡ ਪ੍ਰੋਪਰ ਨਾਕੇ ਲੱਗੇ ਹੈ, ਸ਼ਹਿਰ ਦੇ ਹਰ ਪਾਸੇ ਨਾਕੇ ਲੱਗੇ ਐਂਡ ਸਾਡੇ ਜਿਹੜੀ ਪੁਲਿਸ ਪਾਰਟੀਆਂ ਉਹ ਪੂਰੀ ਤਰ੍ਹਾਂ ਸੇ ਮੈਂ ਕਹਿ ਸਕਦਾ ਮੁਸਤੈਦ ਹੈ।
ਹੁਣੇ ਕੁਝ ਸਪੋਰਟਰਸ ਲੱਖਾ ਸਿਧਾਣਾ ਦੇ।
ਮੇਨ ਬੰਨ ਲਗਾਉਣ ਦਾ ਜਿਹੜਾ ਹੈ ਉਹਨਾਂ ਦਾ ਮੋਟਿਵ ਹੈ, ਬੰਨ ਲਗਾਉਣ ਦਿੱਤਾ ਜਾਊਗਾ? ਕਿਉਂਕਿ ਉਹ ਕਹਿ ਰਹੇ ਨੇ ਅਸੀਂ ਉੱਥੇ।
ਕਿਸੇ ਨੂੰ ਵੀ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਹੈਗੀ ਹੈ, ਭਾਵੇਂ ਕੋਈ ਵੀ ਹੋ।
ਪਾਸੇ ਨਹੀਂ ਧਿਆਨ ਦੇ ਰਹੇ ਤਾਂ ਲੋਕਾਂ ਨੂੰ ਰੋਡਾਂ ਤੇ ਆਉਣਾ ਪੈ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ 'ਚ ਕੋਈ ਵੀ ਜਾਤ ਪਾਤ, ਕੋਈ ਧਰਮ ਮਜ਼ਹਬ ਦਾ ਮਸਲਾ ਨਹੀਂ, ਇਹ ਸਾਡੀ ਹੋਂਦ ਦਾ ਸਵਾਲ ਹੈ। ਜੇ ਇਹੋ ਇਹੋ ਪਾਣੀ ਅਸੀਂ ਪੀਂਦੇ ਰਵਾਂਗੇ ਤੇ ਸਾਡੀ ਮੇਰੇ ਖਿਆਲ ਆਉਣ ਵਾਲੇ 10-20 ਸਾਲਾਂ ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਵਾਸਤੇ ਇਹ ਜਿਹੜੇ ਇਹ ਫੈਕਟਰੀਆਂ ਵਾਲੇ ਉਹਨਾਂ ਅਗਾੜੀ ਵੀ ਅਸੀਂ ਹੱਥ ਜੋੜ ਕੇ ਕਿ ਤੁਸੀਂ ਉਹ ਮਾਪਦੰਡ ਪੂਰੇ ਕਰੋ। ਜੇ ਤੁਸੀਂ ਫੈਕਟਰੀਆਂ ਲਾਈਆਂ ਤੇ ਤੁਸੀਂ ਉਹ ਸਾਰੀਆਂ ਚੀਜ਼ਾਂ ਕਰੋ। ਇਹ ਜ਼ਹਿਰ ਨਾ ਲੋਕਾਂ ਨੂੰ ਖਵਾਓ, ਨਾ ਪਿਆਓ ਲੋਕਾਂ ਦੇ। ਇਹ ਕਿੱਥੋਂ ਤੱਕ ਜਾ ਰਿਹਾ ਹੈ ਪਾਣੀ?
ਅਸੀਂ ਮੁਕਤਸਰ ਤੋਂ ਆਏ ਹਾਂ ਸਰ।
ਤੇ ਸਾਡੇ ਪੰਜਾਬ ਦੀ ਹੋਂਦ ਹੀ ਪਾਣੀ ਤੇ ਸੀ, ਪੰਜਾਬ ਦਾ ਨਾਂ ਹੀ ਪਾਣੀ ਤੇ ਸੀ, ਤੇ ਪੰਜਾਬ ਦਾ ਪਾਣੀ, ਧਰਤੀ, ਹਵਾ ਸਭ ਕੁਝ ਅਸੀਂ ਬਰਬਾਦ ਕਰ ਰਹੇ ਹਾਂ। ਹੈਂ, ਤੇ ਉਹਦੇ ਵਾਸਤੇ ਜੇ ਕੋਈ ਆਵਾਜ਼ ਉਠਾ ਰਿਹਾ ਤਾਂ ਉਹ ਵੀ ਨਹੀਂ ਆਵਾਜ਼ ਨਹੀਂ
ਲਈ ਮੈਂ ਉੱਥੇ ਵੀ ਕਰੂਲੀ ਕੀਤੀ ਕਿ ਮੈਂ ਜੋਤ ਜਗਾਣੀ ਹੈ। ਮੈਂਨੇ ਦੇਖਿਆ ਕਿ ਮੈਂਨੇ ਹੈਂਡ ਵਾਸ਼ ਕੀਤੇ, ਮੇਰੇ ਪਾਣੀ, ਮੈਂ ਕਿ ਮੇਰੇ ਹੱਥਾਂ 'ਚੋਂ ਸਮੈਲ ਕਿਉਂ ਆ ਰਹੀ ਹੈ? ਮੈਂਨੇ ਵਾਸ਼ ਕੀਤੇ ਦੁਬਾਰਾ ਕਿ ਸੋਪ ਨਾ ਕਰਦੀ ਹਾਂ। ਮੈਂਨੇ ਫਿਰ ਉਹਨੂੰ ਅਗੇਨ ਪਾਣੀ ਨੂੰ ਚੱਕਿਆ ਤੇ ਔਰ ਮੈਂਨੇ ਦੇਖਿਆ ਕਿ ਪਾਣੀ 'ਚੋਂ ਸਮੈਲ ਆ ਰਹੀ ਹੈ। ਆਂਢੀ ਗੁਆਂਢ ਗਲਾਸ ਭਰ ਕੇ ਘੱਟੋ ਘੱਟ ਮੈਂ 1000 ਲੀਟਰ ਦੀ ਟੈਂਕੀ ਡੋਲੀ ਹੈ ਕਿ ਮੇਰਾ ਸਾਰਾ ਪਾਣੀ ਉੱਤੇ ਗੰਦਾ ਭਰ ਗਿਆ ਟੈਂਕੀ ਦੇ ਵਿੱਚ।
ਉੱਥੇ ਹੋਰ ਲੇਡੀਜ਼ ਨਾਲ ਗੱਲ ਕਰੋ ਲੁਧਿਆਣੇ ਦੀਆਂ।
ਠੀਕ ਹੈ ਨਾ? ਔਰ ਤੁਸੀਂ ਮੰਨੋਗੇ, ਉੱਥੇ ਜੀਣਾ ਕਿੰਨਾ ਹਰਾਮ ਹੈ ਸਾਡਾ।
ਹੱਦ ਕਰਦੀ ਤੁਸੀਂ ਤਾਂ।
ਠੀਕ ਹੈ ਨਾ? ਕਿੰਨਾ ਇਹ ਨਹੀਂ ਕਿ ਇਹਨਾਂ ਦਾ ਸਾਰਿਆਂ ਦੀ ਕਿੰਨਾ ਜੀ ਪ੍ਰੋਬਲਮ। ਸ਼ੁਕਰ ਹੈ ਵੀ ਕੋਈ ਉੱਠਿਆ। 80% ਲੁਧਿਆਣੇ ਦੇ ਲੋਕ ਤਾਂ ਬਾਹਰੋਂ ਆ ਕੇ ਲਿਆ ਕੇ ਰੱਖ ਦਿੱਤੇ ਇਹਨਾਂ ਨੇ। ਹੈ ਨਹੀਂ ਨਹੀਂ, ਮੈਂ ਉਹੀ ਕਹਿੰਦੀ, ਮੈਂ ਉਹੀ ਕਹਿੰਦੀ ਕਿਉਂ ਰੋਕਿਆ ਜਾ ਰਿਹਾ ਹੈ?
ਤੁਸੀਂ ਪੁਲਿਸ ਤੋਂ ਪੁੱਛੋ ਕਿਉਂ ਰੋਕਿਆ ਜਾ ਰਿਹਾ। ਅਸੀਂ ਕਿਹਾ ਸ਼ਾਂਤਮਈ ਕਰ ਰਹੇ ਹਾਂ ਅਸੀਂ।
ਇਹਨਾਂ ਨੂੰ ਡਾਇਰੈਕਸ਼ਨ ਦੇ ਦਾਂਗੇ ਐਂਡ ਜੋ ਇਹਨਾਂ ਨੇ ਰੋਸ ਪ੍ਰਦਰਸ਼ਨ ਕਰਨਾ ਉਹ ਕਰ ਰਹੇ ਹੈ, ਕੋਈ ਗੱਲ ਨਹੀਂ, ਸਾਰਾ ਪੀਸਫੁਲ ਹੈ, ਅੰਡਰ ਕੰਟਰੋਲ ਹੈਗਾ ਜੀ।
ਕਿੰਨੇ ਕੁ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ ਨੇ ਇਸ
ਨਹੀਂ, ਦੇਖੋ, ਤਕਰੀਬਨ 2000 ਬੰਦੇ ਸਾਡੇ ਫੋਰਸ ਲੱਗੇ ਹੈਗੇ। ਹਾਂ, ਰੋਡ ਜਾਮ ਹੈ, ਕੁਝ ਲੋਕਾਂ ਨੂੰ ਹੈਗਾ। ਅਸੀਂ ਟ੍ਰੈਫਿਕ ਜਿਹੜਾ ਡਾਈਵਰਸ਼ਨ ਸੀਗਾ ਉਹ ਆਲਰੇਡੀ ਕਰ ਚੁੱਕੇ ਆ ਤੇ ਲੋਕਾਂ ਨੂੰ ਅਸੀਂ ਡਾਇਰੈਕਸ਼ਨ ਦੇ ਰਹੇ ਕਿ ਕਿਹੜੇ ਪਾਸੇ ਜਾਣਾ ਹੈਗਾ। ਟ੍ਰੈਫਿਕ ਡਾਈਵਰਸ਼ਨ ਸਾਰੇ ਲੱਗੇ ਹੋਏ ਨੇ।
ਸਰ, ਹਿਰਾਸਤ 'ਚ ਕਿੰਨੇ ਕੁ ਲੈ ਚੁੱਕੇ ਹੋ ਹੁਣ ਤੱਕ?
ਹਾਂਜੀ, ਨਹੀਂ, ਹਜੇ ਤਾਂ ਬਸ ਇੱਥੇ ਹੀ ਬੈਠੇ ਆ, ਤਕਰੀਬਨ ਇੱਥੇ ਹੀ ਬੈਠੇ ਆ ਲੋਕ, ਤੁਹਾਡੇ ਸਾਹਮਣੇ ਹੀ ਹੈ, 150 200 ਬੰਦੇ ਹੈਗੇ ਆ।
ਹਿਰਾਸਤ 'ਚ ਕਿੰਨੇ ਕੁ ਲੋਕ? ਸਰ, ਪੁਲਿਸ ਵੱਲੋਂ ਲਗਾਤਾਰ ਮੀਟਿੰਗਾਂ ਕੀਤੀ ਜਾ ਰਹੀ, ਰਿਕੁਐਸਟ ਵੀ ਕੀਤੀ ਜਾ ਰਹੀ ਸੀ।
ਨਹੀਂ, ਕੋਈ ਗੱਲ ਨਹੀਂ, ਅਸੀਂ ਗੱਲਬਾਤ ਕਰਨ ਵਾਸਤੇ ਤਿਆਰ ਹੈ ਜੇ ਕੋਈ ਆਊਗਾ, ਬਟ ਫਿਲਹਾਲ ਇਹਨਾਂ ਦਾ ਕੋਈ ਲੀਡਰ ਸਾਡੇ ਕੋਲੇ ਨਹੀਂ ਆਇਆ। ਜੇ ਕੋਈ ਆਏਗਾ, ਅਸੀਂ ਗੱਲਬਾਤ ਕਰਨ ਵਾਸਤੇ ਤਿਆਰ ਹੈਗੇ।
ਪੁਲਿਸ ਦੇ ਅਧਿਕਾਰੀ ਨੂੰ ਸਰ ਸੱਟ ਵੀ ਲੱਗੀ ਹੈ ਸਿਰ ਤੇ, ਚੋਟ ਵੀ ਲੱਗੀ ਹੈ ਸਰ ਇੱਥੇ ਇਸ ਜਗ੍ਹਾ ਤੇ।
ਨਹੀਂ, ਕਿੱਥੇ ਕਿੱਥੇ? ਨਹੀਂ, ਇਹ ਤਾਂ ਬਿਲਕੁਲ ਸਾਰੇ ਤੁਹਾਡੇ ਸਾਹਮਣੇ ਪੀਸਫੁਲ ਤੋਂ ਖੜੇ ਆਪਾਂ ਸਾਰੇ, ਕੋਈ ਮੈਨੂੰ ਲੱਗਦਾ ਨਹੀਂ ਇੱਥੇ ਕੋਈ।
ਠੀਕ ਹੈ ਸਰ, ਲੱਗੀ ਸਿਰ ਤੇ ਚੋਟ ਲੱਗੀ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ, ਇਹ ਜਿੱਥੇ ਜਿੱਥੇ ਲੋੜ ਹੈ ਉੱਥੇ ਟ੍ਰੈਫਿਕ ਡਾਈਵਰਜਨ ਦਿੱਤਾ ਹੈ।
ਤਾਂ ਬੁੱਢੇ ਨਾਲੇ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਹੋਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਕੁਲਦੀਪ ਸਿੰਘ ਚਾਹਲ, ਸੀਪੀ ਲੁਧਿਆਣਾ, ਇਸ ਪੂਰੇ ਆਪਰੇਸ਼ਨ ਨੂੰ ਲੀਡ ਕਰ ਰਹੇ ਨੇ। ਲੱਖਾ ਸਿਧਾਣਾ ਦੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਗਏ। ਤੀਜੀ ਤਸਵੀਰ ਬਿਆਨ ਕਰਦੀ ਹੈ ਕਿ ਲੱਖਾ ਸਿਧਾਣਾ ਨੂੰ ਕਸਟਡੀ ਦੇ ਵਿੱਚ ਲਿਆ ਗਿਆ। ਤੀਜੀ ਤਸਵੀਰ 'ਚ ਸ਼ੀਸ਼ੇ ਭੰਨਦੇ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖੇ ਜਾ ਸਕਦੇ ਹੈ, ਜਿਨ੍ਹਾਂ ਨੇ ਇਸ ਗੱਡੀ ਦੇ ਵਿੱਚੋਂ ਸ਼ੀਸ਼ੇ ਭੰਨ ਕੇ ਕਾਰਕੁਨ ਲੱਖਾ ਸਿਧਾਣਾ ਨੂੰ ਬਾਹਰ ਕੱਢਿਆ ਹੈ।